ਅਸਲ ਵਿੱਚ ਮਹਾਪੰਨੋ ਕਿੰਨੇ ਵੀ ਅੰਤਮ ਅਰਦਾਸ ਤੇ ਪ੍ਰਮਾਤਮਾ ਦੇ ਚਰਨਾ ਕੀਤੇ ਨੇ ਸ਼ਰਧਾਂ ਦੀ ਕੀਤੀ ਜੀ ਸੀ ਕਿ ਨਾਲ ਇਹ ਵੀ ਗਾਜੀ ਦਾ ਜਿਆਦਾ ਯਾਰ ਇਧਰੋਂ ਮੈਡਮ ਬੁਲਾਈ ਜਾਂਦੀ ਆ ਪਾਤਾ ਵਰਨ ਨੂੰ ਬਚਾਉਣਾ ਵੀ ਉਨਾ ਹੀ ਜ਼ਰੂਰੀ ਹੈ ਅਸੀਂ ਆਪਣੀਆਂ ਅਗਲੀਆਂ ਨਸਲਾਂ ਨੂੰ ਸੇਫ ਤਾਂ ਹੀ ਰੱਖ ਸਕਦੇ ਹਾਂ ਜਿਵੇਂ ਦੇਖ ਰਹੇ 47 48 ਦੀ ਕਿਤਾਬਾਂ ਪੰਜਾਰਿਆ ਹੈ ਤਾਂ ਜੇ ਅਸੀਂ ਵਾਤਾਵਰਨ ਬਚਾਵਾਂਗੇ ਵਾਤਾਵਰਨ ਬਚੂਗਾ ਪੌਦਿਆਂ ਦੇ ਨਾਲ ਤਾਂ ਪੌਦਿਆਂ ਦੇ ਇਸ ਅੱਜ ਦੇ ਲੰਗਰ ਦੇ ਵਿੱਚ ਸਰਦਾਰ ਹਰਦੀਾਲ ਸਿੰਘ ਫਰੇਸ ਤੋਂ ਆਏ ਸ੍ਰੀ ਆਫਸਰ ਨੇ ਵੀ ਇਹਨਾਂ ਨਾਲ ਕਹਿੰਦੇ ਨੇ ਇਹਨਾਂ ਦਾ ਬੜਾ ਵੱਡਾ ਯੋਗਦਾਨ ਹੈ ਇਹ ਅੱਗੇ ਪਿੱਛੇ ਵੀ ਅੱਜ ਦਾ ਜਨਮ ਦਿਨ ਹੈ ਜਨਮ ਤੋਂ ਇਲਾਵਾ ਵੀ ਭੂਕਾਂ ਦੀ ਸੇਵਾ ਹੈ ਜਿਹੜੀ ਉਹ ਕਰਦੇ ਰਹਿੰਦੇ ਨੇ ਪਰਮਾਤਮਾ ਦੇ ਨੂੰ ਤਰਜੋਰੀ ਹੈ ਤਾਂ ਬੜਾ ਵੱਡਾ ਯੋਗਦਾਨ ਹੈ ਤਾਂ ਅੱਜ ਵੀ ਦੇਖੋ ਇਹਨਾਂ ਦਾ ਤਾਂ ਬਹੁਤ ਕੰਮ ਆ ਰਿਹਾ ਹੈ ਇਹਨਾਂ ਦੇ ਤਹਾਂਗੇ ਜਿਹੜਾ ਕੰਮ ਆਮ ਸਮਾਜ ਸੇਵੀ ਕਰ ਰਿਹਾ ਲੱਗਦਾ ਨਹੀਂ ਸਰਕਾਰਾਂ ਨੂੰ ਕਰਨੀ ਚਾਹੀਦੀ ਜਿਵੇਂ ਬਾਲਵਾ ਬੈਲਟਾ ਦੇ ਵਿੱਚ ਕੈਂਸਰ ਲਗਾਤਾਰ ਵੱਧ ਰਿਹਾ ਹੋਰ ਬੁਗਾਰਾਂ ਨੂੰ ਕਰੀ ਜਿੱਥੇ ਚੱਕਰ ਸਿੱਖੂ ਤੋਂ ਇਲਾਵਾ ਇੱਕ ਦੂਜੇ ਦਾ ਕ੍ਰੈਕਟਰ ਸੈਸਨੇਸ਼ਨ ਕਰਨ ਤੋਂ ਇਲਾਵਾ ਹੋਰ ਵੀ ਕੰਮ ਹੀ ਨਹੀਂ ਰਿਹਾ ਇੱਕ ਦੂਜੇ ਨੂੰ ਮਾੜਾ ਕਹਿਣ ਦੇ ਨਾਲ ਤਾਂ ਕੰਮ ਨਹੀਂ ਹੋਣੇ ਜਿਹੜੀਆਂ ਸਾਡੀਆਂ ਸਮੱਸਿਆਵਾਂ ਨੇ ਸਾਡਾ ਜਿਹੜਾ ਵਾਟਰ ਲੈਵਲ ਹੈ ਉਹ ਤਾਂ ਪੰਜਾਬ ਸਾਡਾ ਡਾਰਕ ਰੂਮ ਦੇ ਵਿੱਚ ਆ ਚੁੱਕਿਆ ਜੁੱਗਲਾਂ ਤਾਂ ਮੈਨੂੰ ਲੱਗਦਾ ਵੀ ਆਉਣ ਵਾਲੇ 20 ਸਾਲਾਂ ਦਾ ਸਾਡਾ ਅਫਰੀਕਾ ਦੀ ਰਾਜਧਾਨੀ ਵਰਗਾ ਹਾਲ ਕਰੋ ਨਹੀਂ ਆਉਣਾ ਜੇ ਇਸੇ ਨਾਲ ਸੋਨ ਲੈ ਪ੍ਰਾਪਤਾ ਸਾਨੂੰ ਛੋਟੇ ਛੋਟੇ ਇਹ ਖੇਤਾਂ ਦੇ ਵਿੱਚ ਤਸੀਲਾਂ ਛੋਟੇ ਛੋਟੇ ਤਲਾਬ ਬਣਾਉਣੇ ਪੈਣਗੇ ਬਾਸ਼ਪਤ ਦੇ ਪਾਣੀ ਦੀ ਸੰਭਾਲ ਕਰਨ ਦੇ ਲਈ ਜਿਹਦੇ ਉਦੋਂ ਬਜੇ ਮੇਰੇ ਪਰਿਵਾਰ ਵੱਲੋਂ ਅਸੀਂ ਇਹ ਕੰਮ ਨੂੰ ਕਰ ਰਹੇ ਹਾਂ ਬਾਈਟ ਬੰਦੇ ਨੂੰ ਬਾਈਟ ਬੰਦੇ ਨੂੰ ਨੌਕਰੀ ਦੇਣਾ ਮਾਰਦੇ ਆ ਆਰਗੈਨਿਕ ਕਾਸ਼ਪਤ ਨੂੰ ਹੁਣ ਸਰਪੰਚੋਂ ਵੀ ਕੰਮ ਕਰਦੇ ਸ਼ਿਕਾਰੇ ਪਰਮਾਤਮਾ ਉਦੋਂ ਦੇਵੇ ਕਿ ਦਾ ਆਪਾਂ ਹੋਰ ਲੋਕਾਂ ਦੇ ਲਈ ਵੀ ਰੋਡ ਮੋਡ ਬਣਾਉਣ ਦੀ ਕੋਸ਼ਿਸ਼ ਕਰੀਏ ਉਹ ਵੀ ਇਸ ਰਸਤੇ ਤੋਂ ਕਿਨਾ ਇਹ ਸਪਰੇਟ ਨੂੰ ਜਿਹੜੀ ਆਰਗੈਨਿਕ ਦਾ ਵੀ ਪਛਾਣ ਕਰਨੀ ਵੀ ਸਾਡੇ ਲਈ ਬਹੁਤ ਜ਼ਰੂਰੀ ਹੈ ਕਿ ਕੀ ਖਾਣਨਾ ਹੈ ਕਿਉਂਕਿ ਜਿਹੜੀ ਕੈਂਸਰ ਦੀ ਬਿਮਾਰੀ ਹੈ ਸੁਣ ਮੈਂ ਦੱਸਿਆ ਕਿ ਜਿਹਨੂੰ ਬੱਚੋ ਵਾਲੇ ਦੀ ਕਲਪਤੀ ਆਈ ਹੈ ਉਪਰੇ ਖਾਣ ਕਰਕੇ ਜਿਹੜੀ ਉਹਨੂੰ ਕੈਂਸਰ ਹੈ ਪਲਾਸਾ ਤਾਂ ਸਾਨੂੰ ਇਹ ਵੀ ਦੇਖਣਾ ਪਊਸੀ ਕੀ ਖਾਣਾ ਹੈ ਕੀ ਪੋਟੀਣ ਹੈ ਇਹ ਇੱਕ ਇਹ ਚੁਆਇਸ ਕਰਨੀ ਹੈ ਇਹ ਵੀ ਰਿਸਲੈਕਸ਼ਨ ਕਰਨੀ ਵੀ ਸਾਡੇ ਲਈ ਜ਼ਰੂਰੀ ਹੈ ਜਿੰਨਾ ਕਿ ਬਿਮਾਰੀ ਦੇ ਬਚ ਲਈ ਮੈਡੀਸਿਨ ਕੰਮ ਕਰਦੀ ਹੈ ਪਰ ਇਹ ਜੂਸ ਤੋਂ ਵੀ ਜ਼ਿਆਦਾ ਕਿ ਕਿਵੇਂ ਦੇਖਦੇ ਹੋ ਪੰਜਾਬੀਆਂ ਦੀ ਕਰਦਾਰਕੁਸੀ ਬੜੀ ਕੀਤੀ ਜਾਂਦੀ ਹੈ ਪਹਿਲਾਂ ਸਿੱਧੂ ਤੇ ਬੜਾ ਇੰਜਾਮ ਲਗਾਏ ਗਏ ਸੀ ਅੱਤਵਾਦੀ ਔਰ ਹੁਣ ਪੰਜਾਬੀਆਂ ਨੂੰ ਕੰਗੜਾ ਰਣਾਉਦਾ ਬਿਆਨ ਆਇਆ ਹੈ ਇਹ ਪੱਖਵਾਦੀ ਨੇ ਅੱਤਵਾਦੀ ਹੈ ਕਿਵੇਂ ਦੇਖਦੇ ਹੋ ਇਹ ਜੋ ਬਿਆਨਬਾਜ਼ੀ ਨੂੰ ਸਿੱਖਾਂ ਨੂੰ ਕਿਉਂ ਟਾਰਗੇਟ ਕੀਤਾ ਕਿਵੇਂ ਵੇਖਣਾ ਮੈਂ ਤਾਂ ਇਹਦਾ ਸੰਤਾਪ ਹੀ ਭੋਗ ਰਹੇ ਹਾਂ ਮੇਰੇ ਪਰਿਵਾਰ ਦੇ ਨਾਲ ਤੇ ਇਹ ਚੀਜ਼ ਵਾਪਰ ਹੀ ਚੁੱਕੀ ਹੈ ਸਾਰੀ ਮੈਂ ਜਿਹੜੀ ਹੁਣ ਮੇਰੀ ਇੰਟਰਵਿਊ ਨੂੰ ਸ਼ੇਰ ਤੋਂ ਦੁਆਰਾ ਗੋਲਦੀ ਇਮਰਾਦ ਦੇ ਦੁਆਰਾ ਆਉਣੀ ਵੇਰਾ ਕੰਮ ਕੀਤਾ ਹੈ ਉਸ ਕਲ ਦੇ ਤੂੰ ਜਵਾਬ ਦਿੱਤਾ ਹੈਗਾ ਮੈਨੂੰ ਤਾਂ ਉਹ ਵੀ ਸਾਰੀਆਂ ਇਹ ਗੱਲਾਂ ਝਲਕਦੀਆਂ ਨੇ ਮੈਂ ਉਹੀ ਗੱਲਾਂ ਕਰੀਆਂ ਨੇ ਇਹਨੇ ਨੇ ਸਾਡੇ ਦਾ ਮੱਥੇ ਤੇ ਲਿਖਤਾ ਬਾਗੀ ਬੇਸ਼ੱਕ ਸਾਡਾ ਕਰਤਾਰ ਦੇਸ਼ ਪ੍ਰਤੀ ਰਿਹਾ ਹੋਊਗਾ ਮੈਂ ਸਾਡਾ ਫੌਜੀ ਰਿਹਾ ਹੋਊਗਾ ਉਹ ਗੱਲਾਂ ਤਾਂ ਨਜ਼ਰੰਦਾਜ਼ ਹੀ ਕਰਦਾ ਸੀ ਹੁਣ ਮੈਂ ਕੱਲ ਵੀ ਪੱਤਰਕਾਰਾਂ ਨੂੰ ਤੁਹਾਡੇ ਪੇਸ਼ੇ ਦੇ ਜਿਹੜੇ ਕੁਝ ਬੰਦੇ ਨੇ ਮੈਂ ਉਹਨੂੰ ਕਿਹਾ ਮੈਂ ਕਿਹਾ ਭਾਈ ਪੱਤਰਕਾਰਤਾ ਤੁਹਾਡਾ ਪੇਸ਼ਾ ਹੈ ਜਮ ਜਮ ਕੇ ਕਰੋ ਸਾਨੂੰ ਕੋਈ ਤੁਹਾਡੇ ਪੱਤਰਕਾਰ ਕਰੋ ਪ੍ਰਬਲ ਬਣੋ ਪਰੰਤੂ ਜਦੋਂ ਤੁਸੀਂ ਪੇੜ ਚਲਦੇ ਹੋ ਨਾ ਉਦੋਂ ਕਿਤੇ ਨਾ ਕਿਤੇ ਜਾ ਕੇ ਸਾਨੂੰ ਦੁੱਖ ਮਹਿਸੂਸ ਹੁੰਦਾ ਕਿ ਤੁਹਾਡੀਆਂ ਮੈਂ 6-7 ਜਰਨਲਿਸਟਾਂ ਨੂੰ ਦੇਖ ਰਿਹਾ ਕਿ ਉਹ ਰੋਟੇ ਇਕੱਲੇ ਮੇਰੇ ਸਿੱਧੂ ਪਰਿਵਾਰ ਦੀ ਬਣਾ ਰਹੇ ਨੇ ਮੂਸੇ ਵਾਲ ਦਾ ਫੈਕਟਰੀ ਖਤਮ ਹੋ ਗਿਆ ਜੀ ਮੂਸੇ ਵਾਲ ਦਾ ਫੈਕਟਰੀ ਫਰਾਨਾ ਹੋ ਗਿਆ ਆ ਬਿਨਾ ਫੈਕਟਰੀ ਤੋਂ ਲੋਕ ਖੜੇ ਨੇ ਸਵੇਰ ਦਾ ਠੀਕ ਹੈ ਹਜ਼ਾਰਾਂ ਕੇ ਇੱਕ ਸ਼ਾਮ ਤੱਕ ਘਰੇ ਆਊਗਾ ਉਹ ਬਿਨੂੰ ਉਹ ਬਿਨਾ ਫੈਕਟਰੀ ਤੋਂ ਹੀ ਆਈ ਜਾਂਦਾ ਕਿ بڑے ਲੋਕਾਂ ਦੇ ਚੰਨਾ ਬੜੇ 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 ਲੀਡਰ ਹੋਏ ਨੇ ਦੋ ਦੋ ਤਿੰਨ ਤਨਵਾਈ ਦੇ ਮੁੱਖ ਮੰਤਰੀ ਵੀ ਹੋਏ ਨੇ ਕਦੇ ਕਿਸੇ ਦੇ ਘਰੇ ਵੀ ਬੱਚਾ ਦੇਖਿਆ ਘੜ ਸੋ ਸਿੱਖੋਂ ਇਸਿਆ ਦੇ ਜਿਹੜਾ ਪਿਆਰ ਹੈ ਉਹਦਾ ਅਸਰ ਸਮਾਜ ਦੇ ਉੱਤੇ ਉਹਨੂੰ ਖਤਮ ਕਰਨ ਦੇ ਲਈ ਪੱਤਰਕਾਰ ਵੀ ਤਤਪਰ ਨੇ ਇਸ ਤਰ੍ਹਾਂ ਸਾਰਿਆਂ ਨੂੰ ਨਹੀਂ ਕਹਿੰਦਾ ਮਾਫ਼ ਕਰਨਾ ਪਰ ਵਿੱਚ ਕੁਝ ਹੈਗੇ ਨੇ ਉਹਨਾਂ ਨੂੰ ਵਿਅਕਤੀਗਤ ਤੌਰ ਤੇ ਫੋਨ ਲਾ ਕੇ ਵੀ ਗੱਲ ਕਹੀਏ ਵੀ ਦੇਖੋ ਅਸੀਂ ਤਾਂ ਹਾਸ਼ੀ ਦੇ ਉੱਤੇ ਪਹਿਲੀ ਪਹੁੰਚੇ ਹਾਂ ਸਾਡਾ ਤੁਸੀਂ ਹੋਰ ਇਸ ਤੋਂ ਵੱਡਾ ਨੁਕਸਾਨ ਨਹੀਂ ਕਰਦੇ ਠੀਕ ਹੈ ਇੱਕ ਨੂੰ ਤੁਸੀਂ ਮਾਰ ਦਿੱਤਾ ਹੈ ਦੂਸਰੇ ਨੂੰ ਤੁਸੀਂ ਜਮਣ ਦੇ ਉੱਤੇ ਨੋਟਿਸ ਘਟਾ ਦਿੱਤੇ ਸਾਨੂੰ ਉਹਦਾ ਵੀ ਪਾਲਣਾ ਬਹੁਤ ਚਿੰਤਾ ਦਾ ਵਿਸ਼ਾ ਬਣਿਆ ਜਾ ਰਿਹਾ ਵੀ ਨੀ ਪਾਲਣਾ ਬਹੁਤ ਤਰੀਕਾ ਤਾਂ ਇਹ ਪੂਰੀ ਨਫਰਤ ਨਹੀਂ ਹੈ ਤਾਂ ਹੋਰ ਕੀ ਹੈ ਮੈਂ ਸਰਕਾਰਾਂ ਤੋਂ ਇਹ ਉਮੀਦ ਕਰਦਾ ਹੈ ਖਾਸ ਕਰਕੇ ਸੈਂਟਰ ਗਵਰਨਮੈਂਟ ਤੋਂ ਕਿ ਇੱਕ ਥੱਪੜ ਵੱਜੇ ਗਾਦੇ ਕਰਾਉ ਉਹਦੀ ਗੂੰਜ ਪੈ ਗਈ ਪੂਰੇ ਭਾਰਤ ਵਾਸਤੇ ਵਿੱਚ ਯਾਰ ਇੱਕ ਕੁੜੀ ਤਲਵਾਰ ਦੇ ਨਾਲ ਵੱਢਦੀ ਮਹਾਲੀ ਕਿਸੇ ਨੇ ਕੀਤਾ ਦਾ ਜ਼ਿਕਰ ਹੈ ਇਹਨੇ ਬੇਰਹਿਮੀ ਦੇ ਨਾਲ ਕੋਈ ਸੱਚੀ ਦਾ ਖਤਰਾ ਕਰਤਾ ਯਾਰ ਕੋਈ ਕਤਲ ਦੀ ਤਾਂ ਕੋਈ ਸਜਾਈ ਨਹੀਂ ਰਹੀ ਪੰਜਾਬ ਦੇ ਵਿੱਚ ਕੋਈ ਡਰੀ ਨਹੀਂ ਹੈਗਾ ਕਤਲ ਕਰਨ ਦਾ ਤਾਂ ਕੋਈ ਜਨਾ ਕਰੇ ਚੋਰੀ ਵਾਲੇ ਬੰਦ ਕੇ ਕਰੇ ਲਾਂਡਰ ਦੀ ਹਾਲਤ ਕਿੱਥੇ ਪਹੁੰਚ ਗਈ ਸਜਾ ਕਦੇ ਤੁਸੀਂ 3-4 ਸਾਲ ਤੋਂ ਮੈਂ ਲਗਾਤਾਰ ਆਪਣੇ ਮੰਨ ਤੋਂ 2 ਸਾਲ ਤੋਂ ਤਾਂ ਮੈਂ ਬਿਲਕੁਲ ਦਿਨ ਰਾਤ ਹੀ ਮੋਰਮੈਂਸ ਕਾਲ ਦੇ ਵਿੱਚ ਕਿਸੇ ਵੀ ਇੱਕ ਗੈਂਗਸਟਰ ਨੂੰ ਪੰਜਾਬ ਦੇ ਵਿੱਚ ਸਜਾ ਹੁੰਦੀ ਦੇਖੀ ਹੈ ਕਿਸੇ ਵੀ ਇੱਕ ਗੈਂਗਸਟਰ ਨੂੰ ਕਿਸੇ ਵੀ ਮਰਜ਼ੀ ਕੇਸ ਦੇ ਵਿੱਚ ਲਾ ਲਓ ਤਾਂ ਇਹਦਾ ਮਤਲਬ ਕਤਲ ਦੀ ਫਰੋਟੀਆਂ ਦੀ ਕਾਨੂੰਨ ਨੂੰ ਹੱਥ 'ਚ ਲੈਣ ਦੀ ਕੋਗਨਾ ਹੀ ਨਹੀਂ ਹੈ ਇਸੇ ਕਰਕੇ ਲੋਕ ਪੈਸਾ ਕਮਾ ਰਹੇ ਹਨ ਅੰਕਲ ਜੀ ਪਰਿਵਾਰ ਵੱਲੋਂ ਕੀ ਅੱਜ ਅਪੀਲ ਕਰਨ ਜਾਣੇ ਹੋਗੇ ਸਿਦੂ ਦੇ ਪ੍ਰਸ਼ੰਸ ਕਰਨ ਇਹ ਹੀ ਅਪੀਲ ਕਰਨਾ ਵੀ ਅਸੀਂ ਸਰਕਾਰਾਂ ਤੇ ਬਹੁਤੀ ਉਮੀਦ ਨਾ ਲਾ ਕੇ ਅਸੀਂ ਖੁਦ ਆਪ ਖੜੇ ਹੋਈਏ ਅਸੀਂ ਛੋਟੇ ਲੈਵਲ ਤੋਂ ਸਹੀ ਆਪਣੇ ਪਰਿਵਾਰ ਲੈਣ ਤੋਂ ਸਹੀ ਅਸੀਂ ਵਾਤਾਵਰਨ ਨੂੰ ਪਾਣੀ ਨੂੰ ਆਪ ਜੀ ਜਿਹੜਾ ਆ ਕੈਂਸਰ ਦੀ ਅਵੇਅਰਨੈਸ ਪਲਾਉਣ ਦੀ ਕੋਸ਼ਿਸ਼ ਕਰੀਏ ਕੈਂਸਰ ਕੋਈ ਬਿਮਾਰੀ ਨਹੀਂ ਹੈ ਇਹਦਾ ਕੇਵਲ ਤੇ ਕੇਵਲ ਪਰਹੇਜ ਹੈ ਖਾਣ ਪੀਣ ਦਾ ਪਰਹੇਜ ਹੈ ਜਿੰਦਗੀ ਨੂੰ ਡਿਸਪਲਿਨ ਦੇ ਵਿੱਚ ਰਹਿ ਕੇ ਜਿਵੇਂ ਦੀ ਕਲਾ ਆਪ ਵੀ ਸਿੱਖਿਏ ਤੇ ਆਪਣੇ ਛੋਟੇ ਵੱਡੇ ਨੂੰ ਹੋਰ ਨੀ ਸਿੱਖੀ ਠੀਕ ਹਾਕਾ ਜੀ ਕੇਕ ਨੂੰ ਲੈ ਕੇ ਇੱਕ ਅਪੀਲ ਕੀਤੀ ਹੈ ਵੀ ਕੇਕ ਨਹੀਂ ਕੱਟਣੇ ਜਾਂ ਵੱਧ ਨਹੀਂ ਲਿਆਉਣੇ ਤਾਂ ਉਹਦੇ ਬਾਰੇ ਦੱਸਿਓ ਜਰਾ ਕੀ ਕੰਮ ਹੈ ਕਿਉਂਕਿ ਕੇਕ ਦੀ ਇਹ ਗੱਲ ਸੀ ਵੀ ਕੇਕ ਕਈ ਵਾਰ ਸੈਂਕੜਿਆਂ ਦੀ ਗਿਣਤੀ ਦੇ ਵਿੱਚ 500 700 ਕੇਕ ਆ ਜਾਂਦਾ ਹੈ ਤਾਂ ਫਿਰ ਅਸੀਂ ਉਹਨੂੰ ਵੰਡਣ ਵਾਸਤੇ ਜਾਂ ਤਾਂ ਹੁਣ ਜੇ ਕੀ ਕੀ ਵੀ ਚੀਜ਼ੇ ਮਿੱਠਾ ਵੀ ਖਾਣਾ ਕੋਸ਼ਤ ਤੱਕ ਜਾਨੀ ਉਹੀ ਵਾਂਗ ਗੱਲ ਤੁਹਾਨੂੰ ਕਹਿ ਰਹੇ ਮੈਂ ਸਾਨੂੰ ਆਚਾਰ ਵਿਹਾਰ ਖਾਣ ਪੀਣ ਦਾ ਸਿੱਖਣਾ ਪਊਗਾ ਹੁਣ ਜੇ ਮੈਂ ਸਾਰਾ ਦਿਨ 10 ਜਾਂ 50 ਲੋਕਾਂ ਨੂੰ ਕੀ ਕੀ ਖਵਾਈਏ ਨੇ ਸ਼ਾਮ ਤੱਕ ਫਿਰ ਉਹ ਬਿਮਾਰ ਹੀ ਹੋਣਗੇ ਨੰਬਰ 2 ਤੇ ਤਾਂ ਇੱਕ ਪੈਸੇ ਦੀ ਵੇਸਟੇਜ ਹੈ ਮੈਂ ਇਹ ਕਹਿੰਦਾ ਸੀ ਵੀ ਕਿਉਂ ਨਾ ਜੇ ਤੁਸੀਂ 100 ਜਾਂ 200 ਰੁਪਏ ਹੀ ਖਰਚਣਾ ਹੈ ਕਿਉਂ ਨਾ ਤੁਸੀਂ ਇੱਕ ਚੱਪਲਾਂ ਦਾ ਜੋੜਾ ਲੈ ਲਓ ਕਿਉਂ ਨਾ ਤੁਸੀਂ ਕੋਈ ਬੂਟਾਂ ਦਾ ਜੋੜਾ ਲੈ ਲਓ ਆਪਾਂ ਪ੍ਰਾਇਮਰੀ ਸਕੂਲ ਦੇ ਜਿਹੜੇ ਲੋੜਵੰਦ ਬੱਚੇ ਆ ਉਹਨਾਂ ਤੱਕ ਪਹੁੰਚਦੇ ਕਰਤੀਏ ਜੇ ਤੁਸੀਂ ਜੁੜੀ ਸਭ ਤੋਂ ਪਹਿਲੀ ਗੱਲ ਤਾਂ ਤੁਸੀਂ ਆਓ ਆਪਾਂ ਇੱਥੇ ਆ ਕੇ ਕੋਈ ਟਰੈਂਪ ਲਾਵਾਂਗੇ ਅਗਲੇ ਸਾਲ ਨੂੰ ਆਪਾਂ ਹੋ ਸਕਦਾ ਕੋਈ ਹੋਰ ਪ੍ਰੋਗਰਾਮ ਵੀ ਸਾਂਝਾ ਕਰਵਾ ਲਿਤਾਗੇ ਤਾਂ ਆਪਾਂ ਉਹ ਉਹਦੇ ਵਿੱਚ ਯੋਗਦਾਨ ਪਾ ਦਈਏ ਜਿਹੜਾ ਪੈਸਾ ਉਹ ਵੇਸਟ ਨਾ ਜਾਵੇ ਮੇਰਾ ਕੇਕ ਰੋਕਣ ਦਾ ਬਦਲੇ ਇਹ ਸੀਗਾ ਕਿਉਂਕਿ ਕੇਕ ਹਜ਼ਾਰਾਂ ਦੀ ਕੀਮਤੀ ਚ ਹੋ ਜਾਂਦੇ ਆ ਤਾਂ ਫਿਰ ਇੰਨਿਆਂ ਨੂੰ ਕੱਟਣਾ ਇੰਨਾਂ ਨੂੰ ਉਹ ਕਮਾਉਣੇ ਪੈਣਗੇ ਕਿਸੇ ਨੂੰ ਬਜਟ ਵਿੱਚ ਕਰਕੇ ਤਾਂ ਕਰਕੇ ਉਹ ਇੱਕ ਵੇਸਟੇਜ ਹੈ ਅੱਗੇ ਜੀ ਸਟੈਚੂ ਲਾਉਣੇ ਸੀਗੇ ਸਿੱਧੂ ਦਾ ਸਟੈਚੂ ਆਇਆ ਪਿਆ ਇੱਕ ਕਦੋਂ ਲਾਉਣੇ ਆ ਉਹ ਕੀ ਕੀਤਾ ਉਹ ਪਿਆਰ ਨੇ ਦੇਖੋ ਗ੍ਰਿਲੇ ਉੱਤੇ ਲੱਗ ਗਈ ਹੈ ਨਾ ਏ ਗ੍ਰਿਲੇ ਉੱਤੇ ਹੁਣ ਅਸੀਂ ਉਹਨੂੰ ਪਾਣੀ ਦੇ بارشੂ ਦੀ ਇਕ ਰਿਆ ਸੀ ਕਿ ਉਹ ਇੱਕ ਵਾਰ ਪਾਣੀ ਨਾਲ ਭਰ ਜਾਵੇ ਨਾ ਉਹਦੀ ਮਿੱਟੀ ਪੈ ਜਾਵੇ ਹੁਣ ਆਪਾਂ ਜਿਹੜਾ ਲੈਂਡਸਕੇਪਿੰਗ ਕਰਵਾ ਕੇ ਉਹਦੇ ਘਾਹ ਲਾ ਕੇ ਪਾਰਕ ਦਾ ਜਿਹੜਾ ਆਪਣੇ ਕੋਲ ਡਿਜੀਟਲ ਨਕਸ਼ਾ ਉਹ ਆ ਚੁੱਕਿਆ ਹੈ ਉਹ ਬਣਾ ਕੇ ਫਿਰ ਉਹਦਾ ਇੱਕ ਮਾਰਬਲ ਜਿਹੜਾ ਬਲੈਕ ਲੱਗ ਕੇ ਥੜਾ ਜਿਹਾ ਬੰਦਾ ਹੁੰਦਾ ਪੰਜਾ ਫੁੱਟ ਦਾ ਉਹਦੇ ਉੱਪਰ ਉਹਨੂੰ ਆਪਾਂ ਮਹੀਨੇ ਵੀਦਾਂ ਚ ਕਰਦੇ ਆਂ ਅਸੀਂ ਕਿ ਲੱਗੇ ਹੋਇਆ ਤਾਂ ਉਹ ਤੋਂ ਦੂਸਰੀ ਜਗ੍ਹਾ ਹੈਗੀ ਹੈ ਜਵਾਰ ਕੈਂਡ ਕੁਝ ਜਵਾਰ ਕਿਆਂ ਦਾ ਵੀ ਉੱਥੇ ਸੀ ਕੋਈ ਜਗ੍ਹਾ ਦਾ ਦੇਖ ਰਹੇ ਆਂ ਅਸੀਂ ਪਾਸੇ ਇਹ ਆਪਾਂ ਜਿਹੜਾ ਕਨਾਲ ਇੱਕ ਕਨਾਲ ਜਿੱਥੇ ਜਗ੍ਹਾ ਬਣ ਗਈ ਆ ਤਾਂ ਆਪਾਂ ਦੂਜੇ ਨੂੰ ਵੀ ਉੱਥੇ ਲਾ ਦੇਣੀ ਆਂ ਅਗਲੀ ਬਰਸੀ ਤੋਂ ਪਹਿਲਾਂ ਪਹਿਲਾਂ ਆਪਾਂ ਦੋਨਾਂ ਨੂੰ ਸਟੇਟ ਕਰ ਰਹੇ ਹਾਂ ਅੰਕਲ ਜੀ ਪਰ ਹਸਕਨੋ ਮੀਸੀ ਕੀ ਸਿੱਧੂ ਦਾ ਗਾਣਾ ਜਿਹੜਾ ਆਊਗਾ ਜਨਮ ਦਿਨ ਤੇ ਤੱਕੀ ਕਦੋਂ ਜਿਹੜਾ ਅਗਲਾ ਗਾਣਾ ਰਿਲੀਜ਼ ਹੋ ਸਕਦਾ ਅਸੀਂ ਗਾਣਾ ਜਨਮ ਦਿਨ ਤੇ ਛੱਡਣਾ ਸੀ ਪਰੰਤੂ ਸਿੱਧੂ ਦੇ ਨਾਲ ਲੜਕੀ ਜਿਹੜੀ ਸਹਿ ਗਾਇਕ ਆਪਣੀ ਤੇ ਆ ਕੇ ਗਈ ਸੀ ਤਾਂ ਸਟੈਪਿੰਗ ਵੀ ਈਪੀ ਆ ਰਹੀ ਹੈ ਉਹਦੇ ਤੇ ਸਿੱਧੂ ਦਾ ਗਾਣਾ ਤਾਂ ਜੇ ਹੁਣ ਅਸੀਂ ਅੱਜ ਛੱਡ ਤਾਂ ਗੁਰੂ ਨੇ ਈਪੀਓ ਨੇ ਡੇਟਾਂ ਦੇ ਰੱਖੀਆਂ ਨੇ ਉਹ ਅਸਮ ਹੀ ਨਹੀਂ ਆਉਂਦਾ ਉਹ ਪਹਿਲਾ ਉਹ ਜਲੰਧਰ ਤੋਂ ਉਸ ਤੋਂ ਬਾਅਦ ਜਿੰਨੇ ਟਾਈਮ ਲੱਗਦਾ ਉਹਦੇ ਵਿੱਚ ਨਾ ਫਿਰ ਅਗਲਾ ਸਟੀਲ ਬੰਗਲ ਦਾ ਜਾਣਾ ਤਿਆਰ ਹੈ ਤਾਂ ਜਿਹੜੇ ਉਹਦੇ ਨਾਲ ਕਲਾਬ ਕੀਤੀਆਂ ਹੋਈਆਂ باقی ਆਰਟਿਸਟਾਂ ਦੇ ਨਾਲ ਯੂਕੇ ਦੇ ਨਾਲ ਪਹਿਲਾਂ ਉਹਨਾਂ ਨੂੰ ਨਿਕਲ ਲੈਂਦੀਏ ਤੇ ਫਿਰ ਆਪਾਂ ਦੇਖ ਲਾਂਗੇ ਨਵੇਂ ਸਾਲ ਦੇ ਫੇਰ ਦੇਗੇ ਆਪਨੇ ਕੋਲ ਤਿਆਰ ਹੁੰਦਾ ਕਿ ਆਪਾਂ ਜਦੋਂ ਗੈਪ ਮਿਲ ਗੋ ਜੀ